ਜੈ ਸ਼੍ਰੀ ਸ਼ਾਮ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਵਿੱਚ। ਅੱਜ ਹੋ ਰਹੀ ਹੈ ਬਾਹਰ ਬਹੁਤ ਸਾਰੀ ਬਾਰਿਸ਼ ਤੇ ਮੰਦਿਰ ਵੀ ਮੈਂ ਜਾ ਆਈ ਹਾਂ, ਗਣਪਤੀ ਦੇ ਦਰਸ਼ਨ ਵੀ ਤੁਹਾਨੂੰ ਕਰਵਾਤੇ ਹੈ। ਸੋ ਪਹਿਲੀ ਰਿਕੁਐਸਟ ਮੇਰੀ ਇਹ ਹੈ ਕਿ ਜੋ ਵੀ ਸਬਸਕ੍ਰਾਈਬਰ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇੱਧਰ ਕਰ ਰਹੇ ਬੱਚੇ ਪੇੜੇ, ਕਿਉਂਕਿ ਆਪਾਂ ਬਣਾਉਣੀਆਂ ਹੈਗੀਆਂ ਪੂਰੀਆਂ, ਪੂਰੀਆਂ ਛੋਲੇ। ਪੂਰੀਆਂ ਛੋਲੇ ਜਲਦੀ ਜਲਦੀ ਬਣਾ ਕੇ ਖਵਾ ਕੇ ਇਹਨਾਂ ਨੂੰ ਫਿਰ ਆਪਾਂ ਜਾਵਾਂਗੇ ਦਵਾਈ ਲੈਣ, ਕਿਉਂਕਿ ਸ਼ਰਮਾ ਜੀ ਦੀ ਤਬੀਅਤ ਹੋ ਰਹੀ ਹੈ ਥੋੜ੍ਹੀ ਖਰਾਬ, ਇਸ ਲਈ ਮੈਂ ਜਾਣਾ ਦਵਾਈ ਲੈਣ। ਮੈਂ ਰੈਡੀ ਹੋ ਚੁੱਕੀ ਹਾਂ, ਬਸ ਕੱਪੜੇ ਚੇਂਜ ਕਰਨੇ ਆ। ਕੱਪੜੇ ਚੇਂਜ ਕਰਕੇ ਇਹਨਾਂ ਨੂੰ ਪੂਰੀਆਂ ਖਵਾ ਕੇ ਤੇ ਆਪਾਂ ਚੱਲਦੇ ਦਵਾਈ ਲੈਣ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਤੇ ਪਹਿਲਾਂ ਇਹਨਾਂ ਨੂੰ ਆਪਾਂ ਪੂਰੀਆਂ ਛੋਲੇ ਖਵਾ ਦਈਏ, ਤੁਹਾਨੂੰ ਵੀ ਦਿਖਾਉਂਦੇ ਹਾਂ। ਹਾਂਜੀ, ਪੂਰੀਆਂ ਆਪਣੀਆਂ ਹੋ ਗਈਆਂ ਹੈਗੀਆਂ ਰੈਡੀ, ਪੂਰੀਆਂ ਛੋਲੇ ਦੇਖੋ ਕਿੰਨੇ ਵਧੀਆ ਬਣੇ ਹੈਗੇ ਆ, ਬਿਲਕੁਲ ਹੋਟਲ ਸਟਾਈਲ ਪੂਰੀਆਂ। ਖਾ ਕੇ ਦੱਸੋ ਕਿਹੋ ਜਿਹੇ ਬਣੇ ਆ। ਹੂੰ, ਸਵਾਦ ਹੈ। ਚਲੋ ਹੁਣ ਮੈਂ ਬਾਕੀ ਦੀਆਂ ਵੀ ਬਣਾ ਲਵਾਂ ਤੇ ਰੈਡੀ ਹੋ ਕੇ ਫਿਰ ਆਪਾਂ ਜਾਣਾ ਹੈਗਾ ਦਵਾਈ ਲੈਣ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਆ ਲਓ ਹੋਰ ਚੰਗੀ ਤਰ੍ਹਾਂ ਖਾ ਲਿਓ। ਦਵਾਈ ਲੈਣ ਜਾਣਾ ਸੀ ਗਾਇਸ, ਮੀਂਹ ਨਹੀਂ ਹਟਿਆਗਾ। ਹੁਣ ਕੀ ਕਰੀਏ, ਕਿਵੇਂ ਜਾਈਏ? ਮੀਂਹ ਰੁਕੇ ਤਾਂ ਜਾਈਏ, ਤਾਂ ਹੁਣ ਤਾਂ ਡਾਕਟਰ ਵੀ ਚਲੇ ਗਏ ਹੋਣੇ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ। ਹੁਣ ਕੱਲ੍ਹ ਨੂੰ ਜਾਣਾ ਪਏਗਾ। ਬਾਰਿਸ਼ ਬਹੁਤ ਹੋਈ ਜਾਂਦੀ ਹੈ ਅਬੋਹਰ ਵਿੱਚ। ਕਿੱਥੇ ਕਿੱਥੇ ਬਾਰਿਸ਼ ਹੋ ਰਹੀ ਹੈ, ਤੁਸੀਂ ਮੈਨੂੰ ਜ਼ਰੂਰ ਦੱਸਿਓ। ਹਾਂਜੀ, ਬਾਰਿਸ਼ ਤਾਂ ਰੁਕੀ ਨਹੀਂ, ਕਿਉਂਕਿ ਜਾ ਨਹੀਂ ਪਾਏ ਕਿਤੇ। ਫਿਰ ਮੈਂ ਲਗਾ ਲਿਆ ਪੈਕ। ਇਹ ਹੈਗਾ ਕੀ ਨੇ, tan skin remove pack, tanning skin, skin ਆਪਣੀ ਟੈਨ ਹੋਈ ਆ ਉਹਦੇ ਲਈ, ਜਾਂ ਕੋਈ ਆਪਣੇ ਛਾਈਆਂ ਵਗੈਰਾ। ਤੇ ਇਹਨੂੰ ਆਪਾਂ ਵੀਹ ਤੋਂ ਪੱਚੀ ਮਿੰਟ, ਵੀਹ ਕੁ ਮਿੰਟ ਲਗਾਵਾਂਗੇ ਤੇ ਇਸ ਤੋਂ ਬਾਅਦ ਦੇਖਦੇ ਹਾਂ ਇਹਦਾ ਰਿਜ਼ਲਟ। ਹਫ਼ਤੇ 'ਚ ਤਿੰਨ ਵਾਰੀ ਲਗਾਉਣਾ। ਥੋੜ੍ਹੇ ਦਿਨ ਮੈਂ ਇਹਨੂੰ ਯੂਜ਼ ਕਰਕੇ ਦੇਖਦੀ ਹਾਂ। ਮੈਂ ਗੰਗਾ ਨਗਰ ਤੋਂ ਮੰਗਵਾਇਆ ਹੈ, ਗੰਗਾ ਨਗਰ ਤੋਂ ਮੰਗਵਾਇਆ। ਦੇਖਦੇ ਹਾਂ ਇਹਦਾ ਰਿਜ਼ਲਟ ਕਿਵੇਂ ਆ। ਆਯੁਰਵੈਦਿਕ ਹੈ, ਕੋਈ ਸਾਈਡ ਇਫੈਕਟ ਨਹੀਂ। ਥੋੜ੍ਹੇ ਦਿਨ ਇਹਨੂੰ ਯੂਜ਼ ਕਰਦੇ, ਫਿਰ ਦੇਖਦੇ ਹਾਂ। ਫਿਰ ਆਪਾਂ ਇਹਦੀ ਪੂਰੀ ਦੱਸਾਂਗੇ ਕੀ ਚੀਜ਼ ਹੈ, ਕਿੱਥੋਂ ਮਿਲਦੀ, ਕਿੱਥੋਂ ਨਹੀਂ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਹੁਣ ਚੱਲੇ ਆ ਬਾਜ਼ਾਰ। ਇੱਕ ਤਾਂ ਸਾਡੇ ਪਿਆਜ਼ ਖਤਮ ਹੋ ਗਏ, ਬਾਕੀ ਦੇਖਦੇ ਆ ਬੱਚਿਆਂ ਨੂੰ ਆਦੀ ਗੇਮ ਕਲਾਸ ਛੱਡ ਕੇ ਉਸ ਤੋਂ ਬਾਅਦ ਦੇਖਦੇ ਆ ਕਿੱਥੇ ਜਾਣਾ। ਹੁਣ ਮੈਂ ਫੋਨ ਬੰਦ ਕਰਦਾ ਤੇ ਚੋਰ ਬੜੇ ਨੇ। ਸਾਡੇ ਨਾਲ ਵਿਰਾਜੇ ਗਣਪਤੀ ਮਹਾਰਾਜ ਜੀ। ਜੈ ਹੋ ਗਣਪਤੀ ਬੱਬਾ, ਗਣਪਤੀ ਬੱਬਾ ਮੋਰੀਆ। ਇਹ ਸ਼ਾਮ ਦੇ ਹੁਣ ਕੀਰਤਨ ਦੀ ਤਿਆਰੀ ਹੋ ਰਹੀ ਆ। ਦੇਖੋ ਕਿੰਨੀ ਸੋਹਣੀ ਪ੍ਰਤਿਮਾ ਮਹਾਰਾਜ ਜੀ ਦੀ।
ਆਪਾਂ ਟੇਕ ਲਿਆ ਹੈਗਾ ਮੱਥਾ ਤੇ ਹੁਣ ਚੱਲਦੇ ਹਾਂ ਆਪਾਂ ਘਰੇ। ਜੈ ਹੋ ਗਣਪਤੀ ਬਾਪਾ। ਕੀ ਰੇਟ ਆ?
पचास का दो किलो है।
ਪੰਜਾਹ ਦਾ ਦੋ ਕਿੱਲੋ।
ਪੱਚੀ ਰੁਪਏ ਕਿਲੋ ਆਲੂ। ਆਲੂ ਡਾਇਮੰਡ ਤਾਂ ਨਹੀਂ ਲੱਗਦਾ ਯਾਰ। ਐ ਚੱਕ ਕੇ ਦੇ ਇੱਧਰ, ਖੁਰ ਕੇ ਖੁਰਚ ਕੇ ਦੇਖ ਇਹਨੂੰ। ਨੱਕ ਨੂੰ ਮਾਰ, ਪ- ਪਾਣੀ ਆਉਂਦਾ ਵਿੱਚੋਂ
ਨਹੀਂ, ਕਿਲੋ ਕੁ ਲੈ ਲੈਣੀ।
ਹੈ? ਚਲ ਦੇਖ ਲੈ।
ਕਿਲੋ ਦੇ
ਹੋਰ ਕੁਝ
ਬਸ, ਇੱਕ ਵਾਰੀ ਤਾਂ ਦੇਖ ਲਿਆ।
ਨਹੀਂ? ਇਹਨੂੰ ਖੁਰਚ ਕੇ ਦੇਖ ਲਿਆ, ਆਂਦਾ ਕੀ?
ਹਾਂ,
ਪਾਣੀ ਤਾਂ ਨਹੀਂ ਆਇਆ ਵਿੱਚੋਂ?
ਨਹੀਂ, ਇੱਕ ਕਿਲੋ ਹੀ ਡਾਲਨੇ
ਪਾਲਕ ਵਗੈਰਾ, ਕੋਈ ਹਰੀ ਮਿਰਚ
ਨਹੀਂ ਪਿਆ।
ਆ ਲੈਣੇ ਹੈਗੀ? ਅਮਰੂਦ
ਬਸ ਰਹਿ ਚਲੋ, ਬਾਰਾਂ ਨੰਬਰ ਬਣਾਈ ਦਾ।
मिर्ची डाल, मिर्ची कितने का?
ਵੈਸੇ ਡਾਲ ਦੋ ਬਸ।
ਲੈ, ਫ੍ਰੀ
ਹਾਂ, ਫਰੀ।
ਆਦਤ ਹੈ ਬਈ ਹੈ।
ਆਦਤ ਆਦਤ ਕਿਆ ਪਤਾ ਭਈਆ ਦਿੰਦਾ ਹੀ ਆ ਸਬਜ਼ੀ ਨਾਲ, ਸਾਰੇ ਦਿੰਦੇ ਆ।
ਲੈ
ਦੋ ਪੈਸੇ ਦੋ।
ਚਲੋ, ਪੈਸੇ ਵੀ ਦੇਣੇ ਪੈਣਗੇ। ਆਦਤਾਂ ਦੀ ਚੀਜ਼ਾਂ ਨੇ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ।
ਫੇਰ ਫੇਰ ਫੇਰ
ਇਹ ਤਾਂ ਖਰਾਬ ਹੋਣ ਵਾਲੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਦੀ ਵੈਲਿਊ ਥੋੜੀ
ਆ ਭਾਬੀ ਸਾਡੀ ਨਾ ਬਸ ਆ ਨਾ ਜਾਓ, ਪੂਰਾ ਪਿਆਰ ਕਰਦੀ ਹੈ, ਪੂਰਾ ਪੂਰਾ ਪਿਆਰ ਕਰਦੀ ਹੈ ਪੂਰਾ।
ਹੈਨਾ। ਤੇ ਇਹ ਤਾਂ ਉਹ ਅਮਰ ਵੈਸੇ ਗਿਆ, ਸੇਠ ਆਦਮੀ ਹੈ ਕਿ ਨਹੀਂ? ਮੈਂ ਤਾਂ ਤਾਂ ਕਹਿ ਰਿਹਾ ਵੀ ਉਹ ਸੇਠ ਆਦਮੀ, ਤੁਹਾਨੂੰ ਸਾਡੀ ਯਾਦ ਹੀ ਨਹੀਂ ਆਉਂਦੀ, ਦੱਸ
ਸਹੀ ਗੱਲ।
ਏਸੀ ਦਾ ਵਧਾਈਆਂ ਦੇ ਆਈਏ ਭਾਬੀ ਨੂੰ।
ਹਾਂ,
ਤੁਹਾਨੂੰ ਕਿਆ ਪਤਾ ਲੱਗਿਆ ਕਿ ਅਸੀਂ ਏਸੀ ਲਵਾ ਲਿਆ?
ਲੈ, ਸਾਨੂੰ ਬੰਦੇ ਬੰਦੇ ਦਾ ਪਤਾ ਆ।
ਚਲੋ ਨਾ।
ਲੈ, ਸਾਨੂੰ ਸੁਪਨਾ ਆ ਜਾਂਦਾ ਨਾ।
ਵਿਆਹ ਕਿਵੇਂ ਹੋ ਗਿਆ ਉਹਦੇ ਨਾਲ, ਮੇਰੇ ਬੱਚੇ ਕਿਵੇਂ ਹੋ ਗਏ? ਨਹੀਂ ਤਾਂ ਮੈਂ ਤਾਂ ਧੱਕਾ ਨਹੀਂ ਕਰਨਾ ਪੈਣਾ ਸੀ।
ਨਹੀਂ, ਉਹਦਾ ਨਾਮ ਕੀ ਆਇਆ? ਕੀ ਕਹਿਤਾ ਤੁਸੀਂ ਉਹਨੂੰ?
ਉਹਨੇ ਪੀਤੀ ਸੀ।
ਅੱਛਾ, ਲੱਖ ਲੱਖ ਪਾਣੀ ਹੈ। ਚੱਲ ਆ ਚੱਲੀਏ, ਮੈਨੂੰ ਦਿਖਾ ਰਹੀ, ਤੁਹਾਨੂੰ ਨਹੀਂ ਦਿਖਾ ਰਹੀ।
ਚਲੋ ਜੀ, ਭਾਬੀ ਨੂੰ ਮਿਲ ਲਿਆ, ਹੁਣ ਚੱਲਦੇ ਆਪਾਂ ਘਰੇ। ਚਾਹ ਪਾਣੀ ਵੀ ਪੀ ਲਿਆ, ਭਾਬੀ ਨੇ ਸੇਵਾ ਕਰ ਲਈ, ਧੰਨਵਾਦ। ਮਾਰ ਲਿਆ ਕਰੋ ਕਦੇ ਗੇੜਾ ਮੇਰੇ ਕੰਨੀ ਆ।
ਮਾਰਾ ਮਾਰਾਂਗੇ ਮਾਰਾਂਗੇ।
ਤੇ ਚੱਲਦੇ ਆ ਹੁਣ ਘਰੇ, ਬੱਚਿਆਂ ਨੂੰ ਲੈ ਕੇ ਚੱਲਦੇ ਆ ਘਰੇ।
ਚੱਲ ਠੀਕ ਹੈ, ਅਗਲੇ।
ਹਾਂਜੀ, ਫੇਰ ਆਪਾਂ ਆ ਗਏ ਸੀਗੇ ਘਰੇ ਮਾਰਕੀਟ ਤੋਂ ਪਿਆਜ਼ ਔਰ ਆਲੂ ਲੈ ਕੇ, ਹਰੀ ਮਿਰਚ, ਪਿਆਜ਼, ਆਲੂ, ਇਹ ਤਿੰਨ ਚੀਜ਼ਾਂ ਲੈ ਕੇ ਆਏ ਆ। ਮੈਂ ਦਿਖਾਉਂਦੀ ਆ ਤੁਹਾਨੂੰ। ਤੇ ਹੁਣ ਮੈਂ ਬਣਾਵਾਂਗੀ ਚਾਵਲ, ਤੇ ਚਾਵਲ ਬਣਾਉਣ ਤੋਂ ਪਹਿਲਾਂ ਮੈਂ ਪੂਜਾ ਕਰ ਲਾਂ। ਪੂਜਾ ਕਰਨ ਤੋਂ ਬਾਅਦ ਮੈਂ ਬਣਾਵਾਂਗੀ ਚਾਵਲ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਚਾਵਲ ਬਣਾਵਾਂਗੀ ਮੈਂ ਬਾਸਮਤੀ ਆਲੂ ਪਿਆਜ਼ ਵਾਲੇ। ਆ ਜਾਓ, ਤੁਹਾਨੂੰ ਦਿਖਾਣਾ, ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਆਹ ਦੇਖੋ, ਅੱਜ ਮੈਨੂੰ ਪਿਆਜ਼ ਮਿਲਿਆ ਵੀਹ ਰੁਪਏ ਕਿਲੋ। ਦੋ ਕਿਲੋ ਮੈਂ ਲਈ ਪਿਆਜ਼, ਤੇ ਆਲੂ ਸੀਗੇ ਪੱਚੀ ਰੁਪਏ ਕਿਲੋ। ਆਲੂ ਮੈਂ ਕਿਲੋ ਹੀ ਲਿੱਤੇ ਆ ਤੇ ਮਿਰਚਾਂ ਮੈਂ ਫ੍ਰੀ ਪਵਾ ਲਈਆਂ ਵਿੱਚ।
ਮਿਰਚਾਂ ਕਿੱਧਰ ਗਈਆਂ? ਹੈਗੀਆਂ ਨੇ, ਆ ਰਹੀਆਂ। ਮਿਰਚਾਂ ਮੈਂ ਫਰੀ ਪਾਈਆਂ। ਹੁਣ ਮੈਂ ਇਹਨੂੰ ਕੱਟ ਕੇ ਆਲੂ ਪਿਆਜ਼ ਤੇ ਮੈਂ ਬਣਾਵਾਂ ਚਾਵਲ, ਕਿਉਂਕਿ ਅੱਜ ਨਾ ਆਟਾ ਆਟੇ ਵਾਲੇ ਨੇ ਦਿੱਤਾ ਨਹੀਂ ਗਾ, ਉਹ ਕਹਿੰਦਾ ਵੀ ਸੁਬਾਹ ਲੈ ਲਿਓ। ਤੇ ਮੈਂ ਕਿਹਾ ਚਲੋ ਮੈਂ ਚਾਵਲ ਬਣਾ ਲੈਂਦੀ। ਅਤੇ ਇਸ ਤੋਂ ਬਾਅਦ ਅਸੀਂ ਜਾਣਾ ਪੀਰਖਾਨੇ, ਵੀਰਵਾਰ ਹੈਗਾ ਆ, ਵੀਰਵਾਰ ਹੈ, ਅਸੀਂ ਜਾਣਾ ਹੈਗਾ ਪੀਰਖਾਨੇ। ਸ਼ਾਇਦ ਉੱਥੇ ਲੰਗਰ ਹੋਏਗਾ, ਅਸੀਂ ਹੋਇਆ ਤਾਂ ਉੱਥੇ ਖਾ ਲਵਾਂਗੇ, ਨਹੀਂ ਚਾਵਲ ਤਾਂ ਫਿਰ ਮੈਂ ਘਰੇ ਬਣਾ ਕੇ ਚੱਲੀ ਹੈਗੀ ਹਾਂ, ਘਰੇ ਆ ਕੇ ਚਾਵਲ ਖਾ ਲਾਂਗੇ। ਚਾਵਲ ਬਣਾ ਕੇ ਮੈਂ ਚੱਲੀ ਹੈਗੀ ਹਾਂ ਪੀਰਖਾਨੇ। ਤੁਹਾਨੂੰ ਵੀ ਕਰਵਾਉਂਦੇ ਦਰਸ਼ਨ, ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ।
ਵੀਡੀਓ ਬਣਾ ਲੱਗੇ ਉੱਤੇ ਬਣਾ ਲਾ, ਬਣਾ ਲਾ ਤੇ ਬਣਾ ਕਹੋਗੇ ਨਾ ਭਾਜੀ।
ਹਾਂ, ਖਤਰਨਾਕ ਪੁਲ ਤੇ ਲੈ ਆਏ ਆ, ਧੱਕਾ ਦੇਣ ਲੱਗੇ ਆਏ ਹੋ।
ਹਾਂ, ਤੈਨੂੰ ਤਾਂ
ਕਹਿੰਦੇ ਤਾਂ ਅਬੋਹਰ ਦੇ ਸਭ ਤੋਂ ਖਤਰਨਾਕ ਪੁਲ ਤੇ ਤੈਨੂੰ ਧੱਕਾ ਦੇਣਾ ਹੀ ਆ ਜਾ।
ਏਸ਼ੀਆ ਦੇ ਏਸ਼ੀਆ ਦੇ
ਇਹ ਏਸ਼ੀਆ ਦਾ ਆ।
ਏਸ਼ੀਆ ਸਭ ਤੋਂ ਖਤਰਨਾਕ ਪੁਲ ਹੈ ਇਹ।
ਅੱਛਾ, ਕਹਿੰਦੇ ਤੈਨੂੰ ਧੱਕਾ ਦੇਣਾ ਅੱਜ ਤੋਂ।
ਸਾਰੀ ਦੁਨੀਆ ਨੂੰ ਪਤਾ ਹੈ ਏਸ਼ੀਆ ਦਾ ਸਭ ਤੋਂ ਖਤਰਨਾਕ ਪੁਲ ਹੈ, ਇਹ ਸਭ ਤੋਂ ਖਤਰਨਾਕ ਪੁਲ ਹੈ ਜਿਹੜਾ ਕਿ ਵਾਲਾ ਵੀ ਹੈ।
ਹੂੰ ਹੂੰ ਬਹੁਤ ਔਖਾ ਹੈ, ਮੈਨੂੰ ਤਾਂ ਡਰ ਲੱਗਦਾ।
ਇਹ ਬਹੁਤ
ਹਾਂਜੀ, ਹੁਣ ਆਪਾਂ ਆ ਗਏ ਹੈਗੇ ਆ ਪੀਰਖਾਨੇ ਬਾਬਾ ਜੀ ਦੀ ਦਰਗਾਹ ਤੇ। ਪ੍ਰਸ਼ਾਦ ਆਪਾਂ ਲੈ ਲਿਆ ਆ। ਸ਼ਰਮਾ ਜੀ ਆਉਂਦੇ ਪਏ ਬਾਈਕ ਖੜੀ ਕਰਕੇ। ਆਪਾਂ ਚੱਲਦੇ ਹੈਗੇ ਅੰਦਰ, ਮੱਥਾ ਟੇਕ। ਉਹ ਆ ਗਏ ਆ। ਪੈਸੇ ਦੇ ਦਿਓ, ਪੈਸੇ ਪੈਸੇ।
ਹੁਣ ਬੇਲੇ ਨੇ ਕਹਿਣਾ ਵੀ ਲੰਗਰ ਤੇ ਹੀ ਆਉਣ ਲੱਗ ਗਏ ਆ। ਨਹੀਂ, ਗੱਲ ਕਰਦੇ ਆ।
ਨਹੀਂ, ਬਾਰਿਸ਼ਾਂ ਵਗੈਰਾ ਕਰਕੇ ਨਾ ਆਇਆ ਹੀ ਨਹੀਂ ਗਿਆ।
ਅਸੀਂ ਕਈ ਦਿਨਾਂ ਬਾਅਦ ਆਏ ਆ ਨਾ, ਤਾਂ ਗਿਆ।
ਪੀਰ ਬਾਬਾ ਜੀ, ਕਿਰਪਾ ਦ੍ਰਿਸ਼ਟੀ ਬਣਾਏ ਰੱਖਣਾ, ਆਪਣੀ ਕਿਰਪਾ ਕਰਨਾ। ਜੈ ਹੋ ਮਹਾਮਾਈ।
ਲੰਗਰ ਆ ਗਿਆ, ਲੰਗਰ।
ਲੰਗਰ ਆ ਗਿਆ, ਲੰਗਰ। ਜੈ ਬਾਬੇ।
ਆ ਜਾਓ ਜਲਦੀ, ਖਾਓ ਲੰਗਰ ਪ੍ਰਸ਼ਾਦਾ। ਮੈਂ ਕਿਹਾ ਹੁਣ ਬਾਬਾ ਜੀ ਨੂੰ ਮੱਥਾ ਟੇਕ ਲਿਆ, ਸਾਰਾ ਗੱਲਬਾਤ ਹੋ ਗਈ ਆ, ਹੁਣ ਲੰਗਰ ਵੀ ਤਾਂ ਖਾ ਲਈਏ, ਇਹ ਵੀ ਤਾਂ ਖਾਣਾ ਆ, ਇਹ ਤਾਂ ਜ਼ਰੂਰੀ ਆ। ਇਹ ਕਰਮਾਂ ਵਾਲਿਆਂ ਨੂੰ ਮਿਲਦਾ, ਹਰੇਕ ਕਿਸੇ ਨੂੰ ਨਹੀਂ ਮਿਲਦਾ। ਘਰੇ ਤਾਂ ਆਪਾਂ ਰੋਜ਼ ਹੀ ਖਾਣੀ ਆ, ਲੰਗਰ ਵੀ ਤਾਂ ਜ਼ਰੂਰੀ ਆ, ਇਹ ਵੀ ਖਾ ਲਈਏ। ਜੈ ਬਾਬੇ ਦੀ। ਹਾਂਜੀ, ਹੁਣ ਆਪਾਂ ਆ ਗਏ ਹੈਗੇ ਘਰੇ, ਪੀਰ ਬਾਬੇ ਦੇ ਮੱਥਾ ਵੀ ਟੇਕ ਲਿਆ, ਲੰਗਰ ਵੀ ਖਾ ਲਿਆ। ਕੱਪੜੇ ਕੱਪੜੇ ਉਤਾਰੀ ਜਾਂਦੇ ਆ।
ਕੱਪੜੇ ਤਾਂ ਲਾ ਪਾ ਲੈਂਦੇ ਯਾਰ, ਪਾਗਲਾਂ ਵਾਂਗੂ ਨਹੀਂ ਕਰੀਦਾ ਹੁੰਦਾ।
ਤੇ ਸਾਰਾ ਦਿਨ ਬਹੁਤ ਵਧੀਆ ਰਿਹਾ, ਗਣਪਤੀ ਬਾਬਾ ਜੀ ਦੇ ਦਰਸ਼ਨ ਵੀ ਹੋ ਗਏ, ਸਾਰੇ ਕੰਮ ਹੋ ਗਏ ਆ। ਹੁਣ ਆਪਾਂ ਨੂੰ ਆਈ ਆ ਨੀਂਦ, ਹੁਣ ਸੌਂਦੇ ਆ। ਮਿਲਦੇ ਆ ਨਵੀਂ ਸਵੇਰ ਨਵੇਂ ਵਲੌਗ ਦੇ ਨਾਲ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਦੱਸਿਓ, ਤੇ ਜੋ ਵੀ ਸਬਸਕ੍ਰਾਈਬਰ ਨਵੇਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਾਲੇ ਤੱਕ ਜਿਨ੍ਹਾਂ ਨੇ ਵੀ ਸਬਸਕ੍ਰਾਈਬਰ ਨਹੀਂ ਕੀਤਾ।
ਗੋਲ ਗੱਪੇ ਪਏ ਨੇ ਲੈ ਜਾਓ।
ਚਲੋ ਜੀ, ਮਿਲਦੇ ਆ ਨਵੀਂ ਸਵੇਰ ਨਵੇਂ ਵਲੌਗ ਦੇ ਨਾਲ। ਬਾਏ ਬਾਏ, ਗੁੱਡ ਨਾਈਟ, ਜੈ ਸ਼੍ਰੀ ਸ਼ਾਮ।